ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਕਾਫੀ ਮੈਸੇਜ ਆਉਂਦੇ ਆ ਕਿ ਜੇ ਅਸੀਂ ਓਪਨ WORK PERMIT ਤੇ ਆਉਂਦੇ ਆ ਇੱਥੇ, ਕੀ ਅਸੀਂ ਕੰਪਨੀਆਂ 'ਚ ਕੰਮ ਕਰ ਸਕਦੇ, ਐਨ ਆਈ ਏ ਤੇ ਕੰਮ ਕਰ ਸਕਦੇ ਆ, ਜਾਂ ਕੰਪਨੀਆਂ ਦੇ ਵਿੱਚ ਆਪਣੇ ਵੀਜ਼ੇ ਸਵਿਚ ਕਰਾ ਸਕਦੇ ਆ, ਜਾਂ ਅਸੀਂ ਇੰਗਲੈਂਡ ਦੇ ਵਿੱਚ ਆਏ ਹੋਏ ਆ ਪਰ ਸਾਡੀ ਕੰਪਨੀ ਨੇ ਸਾਨੂੰ ਕੰਮ ਨਹੀਂ ਦਿੱਤਾ, ਜਾਂ ਕੰਪਨੀ ਦੌੜ ਗਈ, ਜਾਂ ਕੰਪਨੀ ਦਾ ਲਾਇਸੈਂਸ ਕੈਂਸਲ ਹੋ ਚੁੱਕਾ ਆ ਤੇ ਸਾਨੂੰ ਮੇਲ ਆ ਗਈ ਆ, ਜਾਂ ਸਾਡਾ ਵੀਜ਼ਾ ਕੈਂਸਲ ਹੋ ਗਿਆ, ਹੁਣ ਅਸੀਂ ਕਿਸੇ ਕੰਪਨੀ 'ਚ ਸਪਾਂਸਰ ਲੈ ਸਕਦੇ ਜਾਂ ਕਿਸੇ ਕੰਪਨੀ 'ਚ ਸਵਿਚ ਕਰਾ ਸਕਦੇ? ਦੇਖੋ, ਪਹਿਲੀ ਗੱਲ ਤਾਂ ਜੇ ਤੁਸੀਂ ਇਹ ਓਪਨ WORK PERMIT ਤੇ ਆਉਂਦੇ ਆ ਤੇ ਫਿਰ ਬਹੁਤ ਮੁਸ਼ਕਲ ਆ, ਬਹੁਤ ਜ਼ਿਆਦਾ ਮੁਸ਼ਕਲ ਆ ਕਿ ਤੁਹਾਨੂੰ ਕੋਈ ਸਪਾਂਸਰ ਮਿਲੇ ਜਾਂ ਤੁਸੀਂ ਕਿਸੇ ਕੰਪਨੀ ਦੇ ਵਿੱਚ ਐਨ ਆਈ ਏ 'ਤੇ ਕੰਮ ਕਰੋ ਜਾਂ ਕਿਸੇ ਕੰਪਨੀ 'ਚ ਵੀਜ਼ਾ ਸਵਿਚ ਕਰਾ ਲਓ। ਤੇ ਵੈਸੇ ਵੀ ਸਪਾਂਸਰਾਂ ਮਿਲਦੀਆਂ ਯੂਕੇ ਤੋਂ ਯੂਕੇ ਸਪਾਂਸਰਾਂ ਮਿਲਦੀਆਂ ਬਹੁਤ ਮਹਿੰਗੀਆਂ। ਯੂਕੇ ਤੋਂ out of country sponsor the price ਅਲੱਗ ਹੈ, ਯੂਕੇ ਤੋਂ ਯੂਕੇ ਬਹੁਤ ਹਾਈ ਪ੍ਰਾਈਸ ਆ। ਤੇ ਉਹ ਸਪਾਂਸਰਾਂ ਤੁਹਾਨੂੰ ਮਿਲੇ ਤੇ ਜਾਂ ਤੁਸੀਂ ਕੰਪਨੀ 'ਚ ਸਵਿਚ ਕਰਾਓ ਜਾਂ ਕਿਸੇ ਕੰਪਨੀ ਸਪਾਂਸਰ ਲਓ, ਬਹੁਤ ਜ਼ਿਆਦਾ ਔਖਾ ਆ, ਠੀਕ ਹੈ ਜੀ। ਉਹ ਕੈਸ਼ 'ਤੇ ਕੰਮ ਕਰਨਾ ਪੈਂਦਾ ਆ। ਓਪਨ WORK PERMIT 'ਚ ਇੱਥੇ ਆ ਕੇ ਲੱਖਾਂ ਲੋਕ ਫਸ ਗਏ ਆ। ਦੂਸਰੀ, ਜੇ ਤੁਹਾਡੀ ਕੰਪਨੀ ਦੌੜ ਜਾਂਦੀ ਆ, ਲਾਇਸੈਂਸ ਕੈਂਸਲ ਹੋ ਜਾਂਦਾ, ਜਾਂ ਤੁਹਾਨੂੰ ਕੰਪਨੀ ਚੱਲ ਰਹੀ ਆ ਪਰ ਤੁਹਾਨੂੰ ਕੰਮ ਨਹੀਂ ਦੇ ਰਹੀ, ਤੇ ਉਹਦੇ ਵਿੱਚ ਕੀ ਹੁੰਦਾ ਆ ਕਿ ਉਹਦੇ ਵਿੱਚ ਵੀ ਸਪਾਂਸਰ ਲੈਣੀ ਬਹੁਤ ਜ਼ਿਆਦਾ ਔਖੀ ਹੁੰਦੀ ਆ। ਔਖੀ ਕਿਉਂ ਹੁੰਦੀ ਆ ਕਿ ਤੁਹਾਡੇ ਕੋਲ ਨਾ ਤਾਂ ਪੇ ਸਲਿੱਪਾਂ ਹੁੰਦੀਆਂ, ਨਾ ਟੈਕਸ ਹੁੰਦੇ ਆ, ਨਾ ਕੋਈ ਸਟੇਟਮੈਂਟ ਹੁੰਦੀ ਆ, ਠੀਕ ਆ। ਤੇ ਫਿਰ ਤੁਸੀਂ ਜਿਸ ਕੰਪਨੀ 'ਚ ਆਏ ਆ, ਸਿਰਫ ਉਹੀ ਕੰਪਨੀ ਤੁਹਾਨੂੰ ਐਨ ਆਈ ਏ 'ਤੇ ਕੰਮ ਦੇ ਸਕਦੀ ਆ ਤੇ ਹੋਰ ਕੰਪਨੀ ਨਹੀਂ ਤਾਂ ਬਾਹਰ ਤੁਹਾਨੂੰ ਕੈਸ਼ 'ਤੇ ਕੰਮ ਕਰਨਾ ਪੈਣਾ ਆ, ਕੈਸ਼ ਹੀ ਕੰਮ ਕਰ ਸਕਦੇ ਆ, ਤੁਹਾਨੂੰ ਐਨ ਆਈ ਏ 'ਤੇ ਕੰਮ ਨਹੀਂ ਮਿਲਣਾ। ਨਾ ਤੁਸੀਂ ਇੰਨਾ ਈਜੀ, ਇੰਨਾ ਸੌਖਾ ਕਿਸੇ ਹੋਰ ਕੰਪਨੀਆਂ ਦੇ ਵਿੱਚ ਸਪਾਂਸਰ ਲੈ ਸਕਦੇ ਜਾਂ ਸਵਿਚ ਕਰਾ ਸਕਦੇ ਆ, ਬਹੁਤ ਔਖਾ। ਪੰਜਾਬ ਤੋਂ ਏਜੰਟ ਜਿਹੜਾ ਮਰਜ਼ੀ ਝੂਠ ਬੋਲ ਕੇ ਤੁਹਾਨੂੰ ਭੇਜ ਦੇਵੇ, ਇਹ ਸਵਿਚ ਹੋ ਜੂ, ਚੇਂਜ ਹੋ ਜੂ, ਆਹ ਹੋ ਜੂ, ਆਹ ਹੋ ਜੂ, ਉਹਨਾਂ 'ਤੇ ਯਕੀਨ ਨਹੀਂ ਕਰਨਾ। ਉਹ ਉੱਥੇ ਬੈਠ ਕੇ ਗੱਪਾਂ ਮਾਰਦੇ ਆ। ਇੱਥੇ ਜੀ ਜਿਹੜੀ ਸਿਚੁਏਸ਼ਨ ਆ, ਰਾਹ ਪਿਆ ਜਾਣੇ ਤਾਂ ਬਾਹ ਪਿਆ ਜਾਣੇ, ਉਹਨੂੰ ਪਤਾ ਲੱਗਦਾ ਆ। ਹੁਣ ਇੱਥੇ ਲੱਖਾਂ ਲੋਕ ਆਏ ਆ, ਉੱਥੇ ਤਾਂ ਅਕਸਰ ਲੋਕ ਕਹਿ ਦਿੰਦੇ ਬਸ ਪਹੁੰਚ ਜਾਈਏ ਕਿਸ ਤਰ੍ਹਾਂ, ਉਸ ਧਰਤੀ 'ਤੇ ਪੈਰ ਰੱਖ ਲਈਏ, ਸੈਟਿੰਗ ਅਸੀਂ ਆਪ ਹੀ ਕਰ ਲੈਣੀ ਆ। ਹੁਣ ਇੱਥੇ ਆ ਕੇ ਲੱਖਾਂ ਲੋਕ ਪਛਤਾ ਰਹੇ ਆ। ਕਈਆਂ ਨੂੰ ਮੇਲਾਂ ਆ ਗਈਆਂ ਸੱਠ ਦਿਨ ਵਾਲੀਆਂ, ਸੱਠ ਡੇ ਵਾਲੀਆਂ। ਤੇ ਦੇਖੋ, ਤੁਸੀਂ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ, ਪੈਂਤੀ ਪੈਂਤੀ ਲੱਖ ਰੁਪਈਆ ਕਰਜ਼ੇ ਚੱਕ ਕੇ, ਪਿੱਛੇ ਚੀਜ਼ਾਂ ਗਿਰਵੀ ਰੱਖ ਕੇ ਜਾਂ ਲੋਕਾਂ ਤੋਂ ਫੜ ਕੇ, ਰਿਸ਼ਤੇਦਾਰਾਂ ਤੋਂ ਆਉਂਦੇ ਆ ਕਿ ਸਾਡੀ ਹੁਣ ਜ਼ਿੰਦਗੀ ਸੌਖੀ ਹੋ ਜੂ, ਸਾਡਾ ਭਵਿੱਖ ਬਣ ਜਾਊਗਾ ਤੇ ਗਰੀਬੀ ਨਿਕਲ ਜਾਊਗੀ। ਫਿਰ ਇੱਥੇ ਆ ਕੇ ਦੇਖਦੇ ਆ, ਇਹਦੇ ਨਾਲੋਂ ਉੱਥੇ ਕੋਈ ਕੰਮ ਖੋਲ੍ਹ ਲੈਂਦੇ ਵਧੀਆ ਸੀਗਾ। ਕਿਉਂਕਿ ਜੋ ਸੱਚ ਆ ਉਹ ਸੱਚ ਆ ਤੇ ਔਖਾ ਬਹੁਤ ਆ। ਅਸੀਂ ਇਸ ਕਰਕੇ ਕਹਿੰਦੇ ਸਹੀ ਤਰੀਕੇ ਨਾਲ ਆਵੋ, ਜੋ ਫੀਸਾਂ ਲੱਗਦੀਆਂ ਉਹੀ ਦੇ ਕੇ ਆਵੋ। ਅਸੀਂ ਜਿਨ੍ਹਾਂ 'ਚ ਅਪਲਾਈ ਕਰੀਦਾ, ਹੰਡਰਡ ਪਰਸੈਂਟ ਕੰਪਨੀ ਕੰਮ ਦਿੰਦੀ। ਬਾਕੀ ਵੀਜ਼ਾ ਲੱਗਣਾ ਕਿ ਨਹੀਂ ਲੱਗਣਾ, ਇਹ ਇਮੀਗ੍ਰੇਸ਼ਨ।